ਐਕਸ-ਰੇ ਦੀ ਗੱਲ ਕਰਦੇ ਹਾਂ, ਤੇ ਐਕਸ-ਰੇ ਵੇਲੇ ਜਿਹੜਾ ਮਰੀਜ਼ ਹੈ ਇਕੱਲੇ ਉਸ ਨੂੰ, ਕਿਉਂਕਿ ਉਹਦੀ ਜ਼ਰੂਰਤ ਹੈ ਸਾਨੂੰ ਵੀ ਹੁਣ ਇਹ ਮਜਬੂਰੀ ਹੈ ਸਾਡੀ, ਉਹਦਾ ਐਕਸ-ਰੇ ਕਰਨਾ, ਲੇਕਿਨ ਉਸ ਦਾ ਐਕਸ-ਰੇ ਕਰਨ ਦੇ ਵਕਤ ਸਾਨੂੰ ਸਾਰਿਆਂ ਨੂੰ, ਬਾਕੀਆਂ ਨੂੰ ਬਾਹਰ ਭੇਜ ਦਿੱਤਾ ਜਾਂਦਾ, ਤੇ ਉਹ ਜਿਹੜਾ ਬੰਦਾ ਕਰਨ ਵਾਲਾ ਐਕਸ-ਰੇ, ਉਹ ਸੂਟ ਪਾ ਕੇ ਇੱਕ ਐਕਸ-ਰੇ ਨੂੰ ਜਿਹੜਾ ਹੈ ਆਪਰੇਟ ਕਰਦਾ, ਠੀਕ ਹੈ ਨਾ? ਮਤਲਬ ਉਹ ਰੇਡੀਏਸ਼ਨਸ ਕਿੰਨੀਆਂ ਕੁ ਘਾਤਕ ਹੈ। ਤੇ ਉਸ ਤੋਂ ਬਾਅਦ ਉਹ ਤਾਂ ਐਕਸ-ਰੇ ਦੀ ਗੱਲ ਹੈ, ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਸਾਡੇ ਕੋਲ ਗਾਮਾ ਰੇਜ਼ ਹੈ, ਤਾਂ ਉਹ ਤਾਂ ਇੰਨੀਆਂ ਪੈਨੀਟ੍ਰੇਟਿੰਗ ਪਾਵਰ ਰੱਖਦੀਆਂ ਵੀ ਜਿਹਦਾ ਕੋਈ ਅੰਤ ਹੀ ਨਹੀਂ ਅਸੀਂ ਮੰਨ ਸਕਦੇ, ਵੀ ਖਤਮ ਹੀ ਕਰ ਦੇਣਗੀਆਂ ਸਾਰਾ ਕੁਝ। ਤੋ ਇਸ ਕਰਕੇ ਸਾਨੂੰ ਇਹ ਮੰਨਣਾ ਪਊਗਾ ਵੀ ਅਲਫਾ, ਬੀਟਾ ਤੇ ਗਾਮਾ ਰੇਡੀਏਸ਼ਨਸ ਜਿਸ ਪਦਾਰਥ ਚੋਂ ਆਟੋਮੈਟਿਕਲੀ ਨਿਕਲ ਰਹੀਆਂ, ਉਸ ਪਦਾਰਥ ਨੂੰ ਅਸੀਂ ਰੇਡੀਓ ਐਕਟਿਵ ਸਬਸਟੈਂਸ ਦਾ ਨਾਮ ਦਿੱਤਾ। ਸਾਡੇ ਵਿਗਿਆਨੀਆਂ ਨੇ ਇਹ ਖੋਜਾਂ ਕਰਕੇ ਸਾਨੂੰ ਬੁੱਕਸ ਦੇ ਵਿੱਚ ਲਿਖ ਕੇ ਸਾਡੀ ਅੱਗੇ ਰਿਸਰਚ ਦੇ ਲਈ ਕਾਰਗਰ ਕਰਤਾ ਹੋਇਆ। ਹੁਣ ਜਿਹੜੀਆਂ ਇਹਨਾਂ ਦੇ ਫਿਰ ਇਹਨਾਂ ਨੇ ਦੱਸਿਆ ਵੀ ਅਲਫਾ ਕਿਰਨਾਂ ਹੈਗੀਆਂ ਜਿਹੜੀਆਂ, ਉਹ ਤੇ ਪੋਜ਼ਿਟਿਵਲੀ ਚਾਰਜ ਹੈ, ਬੀਟਾ ਜਿਹੜੀਆਂ ਹੈਗੀਆਂ ਉਹਨਾਂ ਤੇ ਨੈਗੇਟਿਵਲੀ ਚਾਰਜ ਹੈ, ਤੇ ਗਾਮਾ ਜਿਹੜੀਆਂ ਹੈਗੀਆਂ ਉਹ ਨਿਊਟਰਲ ਹੈ। ਤਾਂ ਉਹ ਜਿਹੜੇ ਹੈਗੀ ਹੈ ਤਬਾਹੀ ਦਾ ਮੰਜ਼ਰ ਤੁਸੀਂ ਦੇਖੋ ਵੀ ਕਿਤੇ ਪੋਜ਼ਿਟਿਵ ਚਾਰਜ ਹੈ, ਕਿਤੇ ਨੈਗੇਟਿਵ ਚਾਰਜ ਹੈ, ਕਿਤੇ ਨਿਊਟਰਲ, ਤੇ ਇਹ ਸਾਰਾ ਇੱਕ ਮਿਲ ਕੇ ਇੱਕ ਬਹੁਤ ਸਾਰਾ ਇੱਕ ਵੱਡਾ ਇੱਕ ਬੰਬ ਦਾ ਰੂਪ ਧਾਰਨ ਕਰ ਜਾਂਦਾ। ਉਹਦੇ ਵਿੱਚ ਪਿਆ ਹੋਇਆ ਮਟੀਰੀਅਲ ਜਿਹੜਾ ਹੈ, ਜਦੋਂ ਉਹ ਬਲਾਸਟ ਕਰਦਾ ਹੈ ਤਾਂ ਕਿੰਨੇ ਕਿਲੋਮੀਟਰ ਤੱਕ ਬਲਾਸਟ ਹੋ ਸਕਦਾ। ਤਾਂ ਹੁਣ ਇਹੀ ਜਿਹੜਾ ਮਟੀਰੀਅਲ ਹੈ, ਅਸੀਂ ਇਹ ਪਾ ਕੇ ਸਾਡੀਆਂ ਮਿਜ਼ਾਈਲਾਂ ਦੇ ਵਿੱਚ ਲੋਡ ਕਰਕੇ, ਜਿਸ ਨੂੰ ਕਹਿੰਦੇ ਆ ਜਿਵੇਂ ਗੰਨ ਦੇ ਵਿੱਚ ਅਸੀਂ ਬੁਲਟ ਲੋਡ ਕਰ ਲਈ, ਬੁਲਟ ਦੇ ਵਿੱਚ ਕੀ ਹੈ? ਉਹ ਮਟੀਰੀਅਲ ਹੈ ਜਿਹਨੇ ਤਬਾਹੀ ਕਰਨੀ ਹੈ। ਤਾਂ ਉਹ ਲੋਡ ਕਰਕੇ ਉਹ ਜਦੋਂ ਅਸੀਂ ਡ੍ਰੌਪ ਕਰਦੇ ਹਾਂ ਕਿਤੇ ਵੀ, ਤਾਂ ਉੱਥੇ ਫਿਰ ਇਹੀ ਮੰਜ਼ਰ ਬਣਦਾ ਵੀ ਇਮੀਡੀਏਟਲੀ ਤਬਾਹੀ ਹੋ ਜਾਂਦੀ ਹੈ, ਵੀ ਪਤਾ ਹੀ ਨਹੀਂ ਲੱਗਦਾ ਵੀ ਕੀ ਦਾ ਕੀ ਵਾਪਰ ਗਿਆ।